ਅੱਜ ਬਾਬਾ ਸਾਹਿਬ ਨਤਮਸਤਕ ਹੋਣ ਲਈ ਪੁੱਜੇ ਹੋ ਤੇ ਚੋਣ ਮੁਹਿੰਮ ਦਾ ਆਗਾਜ਼ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਨਮਸਕਾਰ ਕੀਤੀ ਹੈ। ਉਹਨਾਂ ਅੱਗੇ ਬੇਨਤੀ ਕੀਤੀ ਹੈ ਕਿ ਜਿਹੜਾ ਅਸੀਂ ਆਹ ਕਾਜ ਵਿੱਢ ਰਹੇ ਹਾਂ, ਉਹਦੇ 'ਚ ਸਾਨੂੰ ਸਫਲਤਾ ਬਖਸ਼ਣ ਤੇ ਉਹਨਾਂ ਦਾ ਧੰਨ- ਧੰਨਵਾਦੀ ਕਰਦੇ।
ਕੱਲ੍ਹ ਆਪ ਜੀ ਗਏ ਸੀਗੇ, ਅਹ, ਸ਼੍ਰੀ ਅੰਮ੍ਰਿਤਸਰ ਸਾਹਿਬ ਗਏ ਸੀਗੇ, ਫਿਰ ਅਹ, ਤਰਨਤਾਰਨ ਸਾਹਿਬ ਵੀ ਗਏ ਸੀਗੇ, ਹੁਣ ਅੱਜ ਇੱਥੇ ਪਹੁੰਚੇ ਹੋ। ਗਾਂਹ ਜਿਹੜਾ ਹੈਗਾ ਵਾ ਚੋਣ ਮੁਹਿੰਮ ਦਾ ਜਿਹੜਾ ਰਸਮੀ ਆਗਾਜ਼ ਕੋਈ ਦਫ਼ਤਰੀ ਕਦੋਂ ਤੱਕ ਹੋਣ ਜਾ ਰਿਹਾ?
ਇਹ ਇੱਕ ਇੱਕ ਦੋ ਦਿਨਾਂ ਤੱਕ, ਦੋ ਤਿੰਨ ਦਿਨ ਦੇ ਵਿੱਚ ਵਿੱਚ ਹੋ ਜਾਊਗਾ। ਅਸੀਂ ਪਹਿਲਾਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਰਹੇ ਹਾਂ ਔਰ ਜਿਹੜੀਆਂ ਕੋਈ ਮੇਨ ਮੁੱਖ ਸੰਸਥਾਵਾਂ, ਉਹਨਾਂ ਨੂੰ, ਉਹਨਾਂ ਦੇ ਮੁਖੀਆਂ ਨੂੰ ਮਿਲ ਰਹੇ ਹਾਂ।
ਹੂੰ।
ਉਦੋਂ ਬਾਅਦ 'ਚ ਫਿਰ ਆਮ ਜਨਤਾ 'ਚ ਆਪਾਂ ਸੰਗਤਾਂ 'ਚ ਵਿਚਰਾਂਗੇ।
ਸੰਗਤ ਕਦੋਂ ਤੱਕ ਵਿਚਰਨਾ ਜਿਹੜਾ ਹੈਗਾ ਉਹ ਇਹ
ਇੱਕ ਦੋ ਦਿਨ ਤੱਕ ਸ਼ਾਇਦ।
ਹੁਣ ਤੱਕ ਕਿੰਨੇ ਜਿਹੜੇ ਪੰਥਕ ਜਥੇਬੰਦੀ ਵੱਲੋਂ ਤੁਹਾਨੂੰ ਹਮਾਇਤ ਜਿਹੜੀ ਦਿੱਤੀ ਜਾ ਚੁੱਕੀ ਹੈ?
ਕਾ- ਸਾਰੀਆਂ ਪੰਥਕ ਜਥੇਬੰਦੀਆਂ ਦੇਣਗੀਆਂ ਹਮਾਇਤ ਜੀ, ਕਿਉਂ ਬੰਦੇ ਪੰਥ ਦੇ ਆ ਤੇ ਪੰਥਕ ਜਥੇਬੰਦੀਆਂ ਨੇ ਸਾਰੀਆਂ ਹੀ ਹਮਾਇਤ ਕਰਨੀਆਂ।
ਭਾਈ ਵਿਰਸਾ ਸਿੰਘ ਵਲਟੋਹਾ ਤੁਹਾਡੇ ਕੋਲ ਆਏ ਸੀਗੇ?
ਹਾਂਜੀ, ਆਏ ਸੀਗੇ।
ਹਾਂਜੀ, ਫਿਰ ਕੀ ਗੱਲਬਾਤ ਹੋਈ ਉਹਨਾਂ ਨਾਲ?
ਗੱਲਬਾਤ ਤੇ ਉਹ ਤੁਹਾਨੂੰ ਉਹਨਾਂ ਦੱਸ ਹੀ ਦਿੱਤੀ ਹੋਣੀ ਵੀ ਕੀ ਹੋਈ ਹੈ। ਹੈਂ?
ਤੁਸੀਂ ਦੱਸੋ, ਤੁਹਾਡੇ ਕੋਲ ਆਏ ਨੇ।
ਨਹੀਂ, ਉਹ ਆਏ ਸੀ ਕਿ ਉਹ ਐਵੇਂ ਜਿਹੜਾ ਝੂਠ ਬੋਲਣ ਵਾਲੀ ਗੱਲ ਕਰਦੇ ਆ ਕਿ ਆਹ ਸਾ- ਤੁਹਾਡੇ ਪਰਿਵਾਰ ਨੇ ਮੈਨੂੰ ਸਹਿਮਤੀ ਦਿੱਤੀ ਸੀ। ਮੈਂ ਕਿਹਾ ਸਾਨੂੰ ਤੇ ਤੁਸੀਂ ਦੋ ਤਿੰਨ ਮਹੀਨੇ ਤੋਂ ਮਿਲੇ ਨਹੀਂ, ਇੱਕ ਵਾਰੀ ਹੀ ਮਿਲੇ ਸੀ ਮੋਰਚੇ 'ਚ, ਉਦੋਂ ਬਾਅਦ 'ਚ ਤੇ ਨਹੀਂ ਮਿਲੇ। ਬਾਕੀ ਚਲੋ ਜੋ ਕਹੀ ਜਾਂਦੇ ਠੀਕ ਹੈ, ਬਾਕੀ ਸੰਗਤਾਂ ਜਾਣਦੀਆਂ ਸਭ।
ਇਹ ਹਲਕਾ ਪੰਥਕ ਆ ਬਿਲਕੁਲ।
ਹਾਂ ਹਾਂ
ਪਿਛਲੀ ਵਾਰੀ ਬੀਬੀ ਖਾਲੜਾ ਜੀ ਇਸ ਤੋਂ ਚੋਣ ਲੜੇ ਸੀਗੇ, ਪਰ ਉਹ ਕਾਮਯਾਬ ਨਹੀਂ ਹੋ ਸਕਦੇ।
ਹਾਂ।
ਇਸ ਵਾਰ ਤੁਹਾਨੂੰ ਕੀ ਲੱਗਦਾ?
ਨਹੀਂ, ਜੋ ਪਿਛਲੇ ਟਾਈਮ ਕੁਝ ਗਲਤੀਆਂ ਰਹਿ ਗਈਆਂ ਹੋਣਗੀਆਂ ਜਾਂ ਲੋਕਾਂ ਨੂੰ ਥੋੜਾ ਜਿਹਾ ਵੀ ਨਹੀਂ ਉਹਨਾਂ ਦੀ ਪਹੁੰਚ ਹੋ ਪਾਈ ਹੋਊਗੀ ਉਹਨਾਂ ਨਾਲ, ਲੇਕਿਨ ਇਸ ਵਾਰੀ ਲੋਕਾਂ 'ਚ ਬਹੁਤ ਉਤਸ਼ਾਹ, ਲੋਕਾਂ ਕੋਲ ਗੱਲ ਮੈਸੇਜ ਸਾਰੇ ਜਗ੍ਹਾ ਤੇ ਪਹੁੰਚ ਗਿਆ ਤੇ ਭਾਈ ਸਾਹਿਬ ਨੂੰ ਬਹੁਤ ਪਿਆਰ ਦੇ ਰਹੇ ਲੋਕ ਤੇ ਸਾਨੂੰ ਉਮੀਦ ਹੈ ਕਿ ਹੋਰ ਕੋਈ ਕਮੀ ਨਾ ਰਹਿ ਜਾਏ। ਬਾਕੀ ਸੰਗਤਾਂ ਨੂੰ ਪਿਆਰ ਦੀ ਕੋਈ ਘਾਟ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੀ ਅਰਦਾਸ ਆ ਜਿਹੜੀ ਹੈਗੀ ਹੈ ਬਾਬਾ ਸਾਹਿਬ ਦੀ।
ਹਾਂਜੀ, ਕੱਲ੍ਹ ਦਾ ਅਸੀਂ ਸ਼ੁਰੂ ਕੀਤਾ ਸੀ। ਪਹਿਲਾਂ ਅ- ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕੀਤਾ ਸੀ, ਫਿਰ ਤਰਨ ਸਾਹਿਬ ਤਰਨ ਤਾਰਨ ਸਾਹਿਬ ਗਏ, ਫਿਰ ਅਸੀਂ ਖਡੂਰ ਸਾਹਿਬ ਗਏ ਤੇ ਸ਼ਾਮ ਨੂੰ ਪਿੰਡ ਆਏ। ਤੇ ਹੁਣ ਅੱਜ ਅਸੀਂ ਸਵੇਰੇ ਦਰਬਾਰ, ਅੱਜ ਬਾਬਾ ਬਕਾਲਾ ਸਾਹਿਬ ਦਸ ਵਜੇ ਦਾ ਸਾਡਾ ਟਾਈਮ ਸੀ। ਹੁਣ ਅਸੀਂ ਇਹ ਤੋਂ ਬਾਅਦ ਮਹਿਤੇ ਸਾਹਿਬ ਗੁਰਦੁਆਰਾ ਸਾਹਿਬ 'ਚ ਜੇ ਅਸੀਂ ਤੋਂ ਚੋਣ ਪ੍ਰਚਾਰ ਨਹੀਂ ਕਰ ਰਹੇ, ਦਮਦਮੀ ਟਕਸਾਲ 'ਚ।
ਦਮਦਮੀ ਟਕਸਾਲ ਜੋ।
ਹਾਂਜੀ, ਮੱਥਾ ਹੀ ਟੇਕਣ ਜਾ ਰਹੇ ਹਾਂ ਜੀ ਗੁਰਦੁਆਰੇ 'ਚ।
ਠੀਕ ਹੈ। ਮਾਤਾ ਜੀ, ਕਦੋਂ ਤੱਕ ਜਿਹੜਾ ਹੈਗਾ ਵਾ ਰਸਮੀ ਸ਼ੁਰੂਆਤ ਜਿਹੜੀ ਚੋਣ ਪ੍ਰਚਾਰ ਦੀ ਸੰਗਤ ਦੇ ਕੋਲ ਜਾ ਕੇ ਜਿਹੜੀ ਅਹ, ਸ਼ੁਰੂ ਕਰਨ ਜਾ ਰਹੇ ਹੋ?
ਉਹ ਕੱਲ੍ਹ ਤੋਂ ਕੱਲ੍ਹ ਤੋਂ ਸ਼ੁਰੂ ਕਰਾਂਗੇ। ਹਾਂਜੀ,
ਠੀਕ ਹੈ। ਮੁੱਖ ਚੋਣ ਦਫ਼ਤਰ ਕਿੱਥੇ ਜਿਹੜਾ ਹੈਗਾ ਉਹ ਅਹ,
ਚੋਣ ਦਫ਼ਤਰ ਖਡੂਰ ਸਾਹਿਬ ਹੀ ਆ, ਬਾਕੀ ਸਾਰੇ ਜ਼ਿਲ੍ਹਿਆਂ 'ਚ ਖੋਲ੍ਹੇ ਜਾਣਗੇ ਨਾਲ ਨਾਲ, ਜਿੱਦਾਂ ਵੀ ਹੋਏਗਾ।
ਠੀਕ ਹੈ। ਕਿਵੇਂ ਦਾ ਜਿਹੜਾ ਹੈਗਾ ਅਹ, ਬੀਬੀ ਖਾਲੜਾ ਜੀ ਦਾ ਵੀ ਹੁਣ ਸਮਰਥਨ ਜਿਹੜਾ ਹੈਗਾ ਮਿਲਿਆ ਹੈਗਾ ਔਰ ਪਿਛਲੀ ਵਾਰੀ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਚੰਗਾ ਜਿਹੜਾ ਹੈਗਾ ਸੰਗਤ ਵੱਲੋਂ ਉਦੋਂ ਵੀ ਪਿਆਰ ਮਿਲਿਆ, ਤੁਹਾਨੂੰ ਹੁਣ ਸਮਰਥਨ ਮਿਲ ਚੁੱਕਾ, ਕਿਵੇਂ ਦੇਖਦੇ ਹੋ?
ਹੈਂ, ਇਹ ਵੇਖੋ ਕਿ ਜਿਹੜਾ ਸਾਡੀ ਚੋਣ ਇੰਚਾਰਜ ਉਹ ਬੀਬੀ ਖਾਲੜਾ ਜੀ ਆ, ਬਾਕੀ ਉਹਨਾਂ ਦਾ ਬਹੁਤ ਸਮਰਥਨ ਆ ਸਾਡੇ ਨਾਲ।
ਹਾਂਜੀ।
ਬਾਕੀ ਬਹੁਤ ਸੰਗਤਾਂ ਦਾ ਸਾਨੂੰ ਪਿਆਰ ਮਿਲਿਆ ਵਾ। ਕੱਲ੍ਹ ਵੀ ਵੇਖ ਕੇ ਸਾਨੂੰ ਲੱਗਦਾ ਕਿ ਬਹੁਤ ਹੀ ਜ਼ਿਆਦਾ ਸੰਗਤਾਂ ਦਾ ਪਿਆਰ ਮਿਲਿਆ। ਸੰਗਤਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਇੰਨਾ ਪਿਆਰ ਦੇ ਰਹੀਆਂ।
ਹੂੰ।
ਬਾਕੀ ਜੋ ਵੀ ਵਾਹਿਗੁਰੂ ਦੇ ਭਾਣੇ 'ਚ ਆਊਗਾ ਉਹ।
ਠੀਕ ਹੈ। ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਹੈਗਾ ਉਹਨਾਂ ਦਾ ਉਮੀਦਵਾਰ ਉਤਾਰਿਆ ਗਿਆ, ਉਸ ਤੋਂ ਬਾਅਦ 'ਚ ਜਿਹੜਾ ਹੈਗਾ ਉਹਨਾਂ ਦੇ ਕੋਲੇ ਅ, ਤੁਹਾਡੇ ਕੋਲੇ ਆਏ ਹੋ ਬਹੁਤ ਸਾਹਿਬ। ਹੁਣ ਜੇਕਰ ਗੱਲ ਕਰੀਏ ਤਾਂ ਇੱਥੇ ਅ, ਹਲਕਿਆਂ ਦੇ ਵਿੱਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ ਇਸ ਚੀਜ਼ ਨੂੰ ਲੈ ਕੇ ਤੁਸੀਂ ਦੇਖਦੇ ਹੋ ਕਿ ਕਿਹੜੇ ਕੈਂਡੀਡੇਟ ਦੀ ਫਾਈਟ ਜਿਹੜੀ ਹੈਗੀ ਆ ਉਹ ਅ, ਭਾਈ ਅਮ੍ਰਿਤਪਾਲ ਸਿੰਘ ਨਾਲ ਹੋਣ ਜਾ ਰਹੀ?
ਸਾਡੀ ਹੁਣ ਇੱਕ ਨਾਲ ਨਹੀਂ ਆ ਫਾਈਟ, ਸਾਡੀ ਸਰਕਾਰ ਨਾਲ ਹੀ ਆ। ਬਾਕੀ ਅਸੀਂ ਇਹ ਸਿੱਖ ਸੰਗ- ਸੰਗਤ ਦਾ ਫੈਸਲਾ ਸੀ, ਕੌਮ ਦਾ, ਪੰਥ ਦਾ ਫੈਸਲਾ ਵਾ। ਸਿੱਖ ਸੰਗਤਾਂ ਨੇ ਹੀ ਫੈਸਲਾ ਕੀਤਾ ਭਾਈ ਸਾਹਿਬ ਨੂੰ ਤੇ ਸਿੱਖ ਸੰਗਤਾਂ ਨੇ ਹੀ ਹੁਣ ਵੱਧ ਚੜ ਕੇ ਹੰਭਲਾ ਮਾਰਨਾ ਤੇ ਸਿੱਖ ਸੰਗਤਾਂ ਦਾ ਹੀ ਇਹ ਕੰਮ ਹੈ।
ਕੀ ਲੱਗਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।